ਤੁਹਾਡਾ ਐਮਪੀ ਕਿਵੇਂ ਦਾ ਹੋਣਾ ਚਾਹੀਦਾ?
ਐਮਪੀ ਦਾ ਸਾਡੇ ਵਧੀਆ ਆਉਂਦਾ ਹੀ ਨਹੀਂ, ਐਮਪੀ ਦਾ ਜਮੇ ਗਿਰਿਆ ਹੋਇਆ ਆਉਂਦਾ, ਜਿਹੜਾ ਆਉਂਦਾ ਤਾਂ ਕੰਮ ਕਰਦੇ ਨਹੀਂ, ਆਪਣੇ ਕੰਮ ਕਰਦਾ ਫਿਰੀ ਜਾਂਦਾ।
ਪਰ ਜਦ ਦੀ ਝਾੜੂ ਸਰਕਾਰ ਆਈ ਆ, ਨਾ ਤਾਂ ਕੋਈ ਸੜਕ ਬਣੀ ਆ, ਨਾ ਮਤਲਬ ਸੁਵਿਧਾ ਕੇਂਦਰ ਸਾਰੇ ਬੰਦ ਕਰਤੇ ਉਹਨਾਂ ਨੇ।
akalidal ਕੀ ਲੱਗਦਾ ਵੀ ਕਿੰਨੀਆਂ ਕੁ ਸੀਟਾਂ 13 ਚੋਂ ਐਤਕੀ ਨਜ਼ਰ ਆ ਰਹੀਆਂ ਤੁਹਾਨੂੰ?
ਕੰਮ ਤਾਂ ਅਕਾਲੀਆਂ ਨੇ ਵਧੀਆ ਕਰਿਆ, ਜਿਹੜੇ ਪਿੱਛੇ ਦੇ ਆ ਕੇ ਘਪਲੇ ਲਾ ਕੇ ਕਰਨੇ ਇਹਨਾਂ ਨੇ ਮਾਰ ਲਏ।
ਸਿਮਰਨਜੀਤ ਮਾਨ ਵੀ ਤੁਹਾਡੇ ਇੱਥੋਂ ਦੇ ਹੀ ਨੇ, ਉਹਨਾਂ ਦਾ ਬਣੂ ਕੁਛ, ਉਹ ਵੀ ਸਾਰੀਆਂ ਸੀਟਾਂ ਦੇ ਲੜ ਰਹੇ ਨੇ।
ਉਹਦਾ ਦਾ ਬਣਨਾ ਵਿਚਾਰੇ ਦਾ, ਉਹ ਕਿਰਪਾਨ ਲੈ ਕੇ ਜਾਂਦਾ ਉਰੇ, ਕਿਰਪਾਨ ਨਹੀਂ ਜਾਣ ਦਿੰਦਾ ਅੰਦਰ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। 20 ਕੁ ਦਿਨ ਵੋਟਾਂ ਵਿੱਚ ਰਹਿ ਗਏ ਤੇ ਪਿੰਡਾਂ ਵਿੱਚ ਲੋਕਾਂ ਦੀ ਰਾਏ ਲੈਣ ਲਈ ਜਾ ਰਹੇ ਹਾਂ, ਪਹੁੰਚ ਰਹੇ ਹਾਂ ਕਿ ਲੋਕ ਕੀ ਸੋਚਦੇ ਨੇ। ਪਿੰਡ ਘੁੰਮੰਡਗੜ੍ਹ 'ਚ ਪਹੁੰਚੇ ਹਾਂ, ਜਿੱਥੇ ਬਹੁਤ ਸਾਰੇ ਬਜ਼ੁਰਗ ਨੇ ਇੱਥੇ ਖੁੰਡ ਚਰਚਾ ਕਰਦੇ ਨਜ਼ਰ ਆਏ। ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵਿਚਾਰ ਕੀ ਨੇ। ਬਾਬਾ ਜੀ, ਕੀ ਨਾਮ ਹੈ? ਨਹੀਂ, ਤੁਸੀਂ ਦੱਸੋ ਪਹਿਲਾਂ ਆਪਣਾ।
ਇਹਨਾਂ ਨੂੰ ਤਾਂ ਮੈਨੂੰ ਪਤਾ ਨਹੀਂ।
ਨਹੀਂ, ਫਿਰ ਵੀ ਨਾਂ ਦੱਸ ਦਿਓ ਜੀ।
ਮੈਨੂੰ ਪਤਾ। ਭਾਗ ਸਿੰਘ।
ਕਿਹੜੀ ਪਾਰਟੀ ਠੀਕ ਲੱਗੇ ਤੁਹਾਨੂੰ? ਕੋਈ ਇੱਕ ਦੱਸੋ। ਪਾਰਟੀ ਕਿਹੜੀ ਠੀਕ ਲੱਗੀ ਹੈ?
congress.
congress. ਕੋਈ ਕੰਮ ਉਹਨਾਂ ਦਾ ਧਿਆਨ ਚ ਹੋਵੇ?
ਕੰਮ ਕਿਆ ਬੜਾ ਕੰਮ ਨਾ ਕੋਈ ਨਹੀਂ।
ਹੈ? ਅੱਛਾ, ਮਤਲਬ ਕਿਹਦੇ ਨਾਲ ਜੁੜੇ ਹੋਏ, ਨਾਗਰੇ ਨਾਲ?
ਪਤਾ ਨਹੀਂ ਕਿਹੜਾ ਨਾਗਰਾ ਨੂੰ congress ਆ ਬਸ।
ਅੱਛਾ, ਠੀਕ ਹੈ। ਤੇ ਕੀ ਲੱਗਦਾ ਹੈ ਕਿ ਫਿਰ 13 ਚੋਂ ਵੱਧ ਸੀਟਾਂ ਲੈ ਜਾਣਗੇ?
ਹੈ।
ਕਿੰਨੀਆਂ ਕੁ ਸੀਟਾਂ ਲੈ ਜਾਣਗੇ congress?
ਸੀਟਾਂ ਸਾਰੀ ਨਹੀਂ ਲੈਣਗੇ ਉਹ।
ਪੱਕੀ ਗੱਲ ਹੈ?
ਹਾਂ।
ਅੱਛਾ।
ਕੀ ਪੱਕੀ।
ਉੱਪਰ ਡਾਕਟਰ ਮਨਮੋਹਨ ਸਿੰਘ ਠੀਕ ਸੀਗਾ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ?
ਮਨਮੋਹਨ ਸਿੰਘ ਠੀਕ ਕੀਤਾ।
ਅੱਛਾ, ਉਹਨੇ ਕੰਮ ਵਧੀਆ ਕਰੇ ਨੇ?
ਹਾਂ, ਸਭ ਤੋਂ ਵਧੀਆ, ਪੜ੍ਹਿਆ ਲਿਖਿਆ ਬੰਦਾ ਤਾਂ।
ਅੱਛਾ, ਮੋਦੀ?
ਇਹਨਾਂ ਖੁੰਝੇ ਲਾਤੇ ਸੀ।
ਉਹ ਕਹਿੰਦੇ 400 ਫੇਰ ਲਵਾਂਗੇ ਅਸੀਂ।
ਨਾ ਸੁਪਨੇ ਚ ਬਣਾ ਕਰੇ ਹੁਣ ਉਹ।
ਅੱਛਾ, ਠੀਕ ਹੈ।
ਹਾਂ।
ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ?
ਮੇਜਰ ਸਿੰਘ।
ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਚਾਰ ਮੁੱਖ ਪਾਰਟੀਆਂ ਨੇ ਜਿਹੜੀਆਂ punjab 'ਚ ਚੋਣਾਂ ਲੜ ਰਹੀਆਂ ਨੇ, ਚਾਹੇ ਸਿਮਰਨਜੀਤ ਮਾਨ ਵੀ ਵਿੱਚ ਲਾ ਲਓ, ਕਿਹੜੀ ਠੀਕ ਲੱਗੀ ਵੀ ਇਹਦਾ ਐਮਪੀ ਬਣਾ ਕੇ ਭੇਜਣਾ ਚਾਹੀਦਾ ਸਾਨੂੰ?
ਅਸੀਂ ਤਾਂ ਬਾਈ akalidal ਨੂੰ ਪਾਉਂਦੇ ਹਾਂ ਵੋਟ, ਸਾਡੇ ਕਿਤੇ ਜਿਹੜੇ ਮਰਜ਼ੀ ਉਹ ਹੋਵੇ।
ਠੀਕ ਹੈ।
ਹੋਰ ਅਸੀਂ ਕਿਸੇ ਨੂੰ ਨਹੀਂ ਪਾਈ ਹੈਗੀ ਵੋਟ।
ਠੀਕ ਹੈ। ਜਿਹੜੇ ਤੁਹਾਡੇ ਖਾਲਸਾ ਇੱਥੇ ਉਮੀਦਵਾਰ ਖੜੇ ਨੇ, ਤੇ ਕੀ ਲੱਗਦਾ ਕਿੰਨਾ ਕੁ ਪ੍ਰਭਾਵ ਹੈ ਤੁਹਾਡੇ ਇਲਾਕੇ ਦੇ ਵਿੱਚ?
ਹੁਣ ਅਸੀਂ ਤਾਂ ਆਪਣੀਆਂ ਵੋਟਾਂ ਪਾਉਂਦੇ ਹਾਂ, ਹੁਣ ਸਾਨੂੰ ਕਿਆ ਪਤਾ ਕਿਹਦੀਆਂ ਵੀ ਕਿੰਨੀਆਂ ਕੁ ਹੋਣ। ਅਸੀਂ ਤਾਂ ਆਪਣੀਆਂ ਵੋਟਾਂ ਦੇ ਜ਼ਿੰਮੇਵਾਰ ਹਾਂ, ਕਿਸੇ ਦੀਆਂ ਵੋਟਾਂ ਦੇ ਕਿਆ ਪਤਾ ਵੀ ਕਿੰਨੀਆਂ ਵੋਟਾਂ ਹੋਣ। ਪਰ ਠੀਕ ਹੈ, ਜਿਹੜੇ ਕੰਮ ਹੈਗੇ ਆ ਠੀਕ ਹੈ, ਚੱਲੀ ਜਾਂਦਾ ਕੰਮ ਤਾਂ ਸਾਰੇ ਸਰਕਾਰਾਂ ਦੇ ਠੀਕ ਹੀ ਹੁੰਦੇ ਆ, ਕੁਛ ਠੀਕ ਹੁੰਦੇ, ਕੋਈ ਗਲਤ ਹੁੰਦੇ ਆ। ਇਹ ਸਾਰੀਆਂ ਇੱਕੋ ਸਾਰ ਦੀਆਂ ਪਾਰਟੀਆਂ ਦਾ ਕੋਈ ਥੋੜ੍ਹੇ ਬਹੁਤੇ ਘੱਟ ਕਰ ਦਿੰਦਾ, ਕੋਈ ਵੱਧ ਕਰ ਦਿੰਦਾ।
ਤੇ ਫਿਰ akalidal ਕੀ ਲੱਗਦਾ ਵੀ ਕਿੰਨੀਆਂ ਕੁ ਸੀਟਾਂ 13 ਚੋਂ ਐਤਕੀ ਨਜ਼ਰ ਆ ਰਹੀਆਂ ਤੁਹਾਨੂੰ?
ਸੀਟਾਂ ਸੂਟਾਂ 'ਚ ਜਾਣ ਪਰਸੈਂਟੇਜ ਤਾਂ ਆਉਣਗੇ ਕੁਛ ਨਾ ਕੁਛ।
ਅੱਛਾ।
ਸੀਟਾਂ ਸੂਟਾਂ ਦਾ ਤਾਂ ਪਤਾ ਨਹੀਂ ਕਿ ਵੀ ਕੋਈ ਆਵੇ ਕਿ ਨਾ ਆਵੇ, ਪਰਸੈਂਟੇਜ ਤਾਂ ਆਊਗੀ ਨਾ ਕੁਛ ਨਾ ਕੁਛ।
ਜਦੋਂ ਪਹਿਲਾਂ ਤੁਸੀਂ ਪ੍ਰਕਾਸ਼ ਬਾਦਲ ਦੀ ਗੱਲ ਕਰਦੇ ਹੋ, ਉਦੋਂ ਫਿਰ ਕੰਮਕਾਰ ਠੀਕ ਹੋਏ ਨੇ? ਕੋਈ ਤੁਹਾਡੇ ਧਿਆਨ 'ਚ ਹੋਵੇ ਵੀ ਜਿਹੜਾ ਉਹਨਾਂ ਨੇ ਕਰਿਆ ਹੁਣ ਤੱਕ ਕਿਸੇ ਨੇ ਨਹੀਂ ਕਰਿਆ ਹੈਗਾ?
ਕੰਮ ਤਾਂ ਹੁਣ ਸੁਵਿਧਾ ਕੇਂਦਰ ਖੋਲ੍ਹੇ ਤੇ ਉਹਨਾਂ ਨੇ ਖੋਲ੍ਹੇ ਤੇ ਹੋਰ ਕਿਹਨੇ ਖੋਲ੍ਹੇ ਤੇ ਹੋਰ ਉਹਦੇ ਬਾਅਦ ਉਹਨਾਂ ਦੇ ਚੱਲਦੇ ਆ ਰਹੇ ਆ, ਬਾਕੀ ਬੰਦ ਹੋ ਗਏ ਕੁਛ, ਉਹ ਚੱਲਦੇ ਕੈਪਟਨ ਨੇ ਬੰਦ ਕਰਦੇ ਹੋ ਰਹਿੰਦੇ ਹੁੰਦੇ ਹੁਣ ਆ ਜਿਹੜੇ ਹੂੰ ਹੂੰ।
ਉਹਦੇ ਉੱਪਰ ਹੀ ਚੇਪਤੇ ਹੈ ਇਹਨਾਂ ਨੇ। ਠੀਕ ਹੈ।
ਪਹਿਲਾਂ ਕੋਈ ਕੈਪਟਨ ਨੇ ਬੰਦ ਕਰਤੇ, ਸਾਡੇ ਪਿੰਡ 'ਚ ਖੁਦ ਬਣਿਆ ਵਾ ਤਾਂ ਉਹ ਵੀ ਬੰਦ ਹੋਇਆ, ਉਹ ਕੈਪਟਨ ਨੇ ਬੰਦ ਕਰਤਾ ਤਾ।
ਜਿਹੜਾ ਕੋਈ ਆਮ ਆਦਮੀ ਕਲੀਨਿਕ ਕਹਿ ਰਹੇ ਨੇ, ਤੁਹਾਡੇ ਇੱਧਰ ਬਣਿਆ ਕੋਈ?
ਸਾਡੇ ਤਾਂ ਬਾਈ ਉਰੇ ਤਾਂ ਮੈਨੂੰ ਪਤਾ ਨਹੀਂ ਹੈਗਾ, ਸਾਡੇ ਤਾਂ ਕੋਈ ਨਹੀਂ ਬਣੇਗਾ।
ਅੱਛਾ, ਦਵਾਈ ਲੈਣ ਕਿੱਥੇ ਜਾਂਦੇ ਤੁਸੀਂ?
ਬਸੀ ਬੁਸੀ ਹੋਊਗਾ ਸ਼ਾਇਦ ਬਾਈ, ਪਤਾ ਨਹੀਂ। ਬਸੀ ਹੋ ਜਾਂਦੇ ਹਾਂ, ਸਾਡੇ ਪਿੰਡ ਡਿਸਪੈਂਸਰੀ ਆ, ਡਿਸਪੈਂਸਰੀ ਹੈਗੀ ਆ ਸਾਡੇ ਪਿੰਡ।
ਅੱਛਾ ਅੱਛਾ ਅੱਛਾ,
ਉਹ ਸੁਵਿਧਾ ਕੇਂਦਰ ਵੀ ਹੈਗਾ ਤੇ ਉਹਦਾ ਕਲੀਨਿਕ ਕਲੂਨਿੰਗ ਉਹ ਉਹਦੇ 'ਚ ਡਿਸਪੈਂਸਰੀ 'ਚ ਆਉਂਦੀਆਂ ਦਵਾਈਆਂ ਜਿਹੜੀਆਂ ਆਉਂਦੀਆਂ।
ਠੀਕ ਹੈ। ਤੇ ਜਿਹੜਾ ਕੇਜਰੀਵਾਲ ਤੇ ਕਾਰਵਾਈ ਹੋਈ ਹੈ, ਉਹ ਠੀਕ ਮੰਨਦੇ ਹੋ? ਤੇ ਇੱਕ ਅੰਮ੍ਰਿਤਪਾਲ ਦਾ ਤੁਹਾਡੇ ਧਿਆਨ ਚ ਹੋਣਾ ਹੈ, ਭਾਈ ਅੰਮ੍ਰਿਤਪਾਲ ਨੂੰ ਜਾਣਦੇ ਹੋ? ਉਹਦਾ ਮੁੱਦਾ ਵੀ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਖਡੂਰ ਸਾਹਿਬ ਤੋਂ ਚੋਣ ਲੜ ਰਿਹਾ, ਲੱਗਦਾ ਕੁਝ ਬਣੂਗਾ?
ਇਹ ਤਾਂ ਹੁਣ ਉੱਧਰ ਦੇ ਲੋਕਾਂ ਨੂੰ ਪਤਾ, ਹੁਣ ਸਾਨੂੰ ਤਾਂ ਅਸੀਂ ਉੱਧਰ ਹੀ ਨਹੀਂ ਗਏ, ਸਾਨੂੰ ਤਾਂ ਖਡੂਰ ਦਾ ਵੀ ਨਹੀਂ ਪਤਾ ਵੀ ਕਿੱਧਰਲੀ ਸਾਈਡ ਉਹ ਹੈ। ਮੈਨੂੰ ਅਸੀਂ ਕਹਿ ਦਈਏ ਕਿ ਵੀ ਇਹ ਕਿੱਦਾਂ, ਇਹਦਾ ਤਾਂ ਹੁਣ ਉਹਨਾਂ ਨੂੰ ਉੱਥੇ ਦੇ ਵਾਲੇ ਲੋਕਾਂ ਨੂੰ ਪਤਾ ਜਿੱਦਾਂ ਕਿੱਦਾਂ ਦਾ ਮਾਹੌਲ ਹੈ।
ਠੀਕ ਹੈ। ਤੇ ਇੱਥੇ ਤੁਸੀਂ ਗੱਲਬਾਤ ਕਰਦੇ ਹੋ ਬੈਠ ਕੇ, ਫਿਰ ਕੀ ਗੱਲਬਾਤ ਹੁੰਦੀ ਹੈ ਸਾਥੀਆਂ ਨਾਲ?
ਨਹੀਂ ਬਾਈ, ਇਹ ਜੀ ਸਾਡੇ ਪਿੰਡ 'ਚ ਕੋਈ ਗੱਲਬਾਤ ਨਹੀਂ ਹੁੰਦੀ ਹੈਗੀ, ਨਾ ਅਸੀਂ ਕਰਦੇ ਹਾਂ ਕੋਈ ਵੀ। ਇੱਥੇ ਆ ਕੇ ਕੱਲ੍ਹ ਨੂੰ ਚਾਹੇ ਦੁਪਹਿਰੇ ਨੂੰ ਆ ਕੇ ਦੇਖ ਲਈ, ਜੇ ਕਿਤੇ ਵੀ ਕੋਈ ਵੀ ਪਾਰਟੀ ਦੀ ਗੱਲ ਨਹੀਂ ਹੁੰਦੀ ਹੈਗੀ ਇੱਥੇ, ਖੇਡਦੇ ਹੀ ਆ ਬਸ, ਸਾਰੇ ਇਕੱਠੇ ਹੀ ਬੈਠੇ ਆ ਇੱਥੇ, ਕੋਈ ਪਾਰਟੀ ਦੀ ਗੱਲ ਨਹੀਂ ਹੁੰਦੀ ਹੈਗੀ।
ਅੱਛਾ, ਬਸ ਖੇਡਦੇ ਹੋ। ਠੀਕ ਹੈ, ਠੀਕ ਹੈ ਜੀ।
ਜਿੱਕਣਾ ਹੈਗੇ ਆ ਬੈਠੇ ਬਸ, ਨਾ ਕਿਸੇ ਨੂੰ ਕੋਈ ਵੋਟ ਕਹਿੰਦਾ, ਸਾਰੇ ਆਉਂਦੇ ਆ, ਚਾਹ ਪਾਣੀ ਸਭ ਦੇ ਗੱਲ ਖਾ ਮਾਣ ਇੱਜ਼ਤ ਸਾਰਿਆਂ ਦਾ ਕਰ ਦਈਦਾ ਹੈ।
ਹੂੰ,
ਹਾਂ ਹਾਂ, ਵੋਟਾਂ ਤਾਂ ਜਿਹਨੇ ਪਾਉਣੀ ਜਿੱਥੇ ਪਾਏ ਦੇਣੀ ਆ, ਉੱਥੇ ਕਿਹੜੇ ਕਿਸੇ ਨੂੰ ਧੱਕੇ ਨਾਲ ਪਾਉਣੀ ਆ, ਜਿਹਨੇ ਜਿੱਥੇ ਪਾਉਣੀ ਆ ਮਨ ਵੱਜਦਾ ਉਹਨੇ ਉੱਥੇ ਪਾ ਦੇਣੀ ਆ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਵੀਰੇ, ਕੀ ਨਾਮ ਹੈ ਤੁਹਾਡਾ?
ਭਵਨਪ੍ਰੀਤ ਸਿੰਘ ਜੀ।
ਠੀਕ ਹੈ। ਸਾਰੀਆਂ ਪਾਰਟੀਆਂ ਦੀ ਗੱਲ ਕਰਾਂ ਮੈਂ, ਸਾਰੇ ਉਮੀਦਵਾਰ ਲੜਨ ਜਾ ਚੁੱਕੇ ਨੇ bjp ਨੂੰ ਛੱਡ ਕੇ ਸ਼ਾਇਦ ਤੁਹਾਡੇ ਇੱਧਰੋਂ, ਤੇ ਕਿਵੇਂ ਦੇਖਦੇ ਹੋ, ਕਿਹੜਾ ਠੀਕ ਲੱਗਿਆ ਫਿਰ?
ਅਸੀਂ ਤਾਂ ਸ਼੍ਰੋਮਣੀ akalidal ਨਾਲ ਜੁੜੇ ਹੋਏ ਹਾਂ ਸ਼ੁਰੂ ਤੋਂ, ਪਿਛਲੇ 15 20 ਸਾਲ 25 ਸਾਲ ਤੋਂ ਸ਼੍ਰੋਮਣੀ akalidal ਨਾਲ ਜੁੜੇ ਹੋਏ ਹਾਂ।
ਹੂੰ ਹੂੰ
ਹਾਂਜੀ, ਉਹਨਾਂ ਨੇ ਪਹਿਲਾਂ ਬਹੁਤ ਕੰਮ ਕਾਰ ਕਰਿਆ, ਜਿਵੇਂ ਆਪਣੇ ਮੋਟਰਾਂ, ਪਹਿਲਾਂ ਸਾਡੇ ਪਿੰਡ 'ਚ ਬਹੁਤ ਘੱਟ ਮੋਟਰਾਂ ਸੀ, ਸਾਰੀ ਬਾਦਲ ਸਾਹਿਬ ਦੀ ਦੇਣ ਆ ਜਿੰਨੀਆਂ ਮੋਟਰਾਂ ਨੇ। ਆਪਣੇ ਮੇਨ ਹਾਈਵੇ ਪਹਿਲਾਂ ਸੜਕਾਂ ਟੁੱਟੀਆਂ ਪਈਆਂ ਸੀ, ਸਾਰੇ ਮੇਨ ਹਾਈਵੇ ਬਾਦਲ ਸਰਕਾਰ 'ਚ ਬਣੇ ਹੋਏ ਆ, ਸੁਵਿਧਾ ਕੇਂਦਰ ਉਹ ਸਰਕਾਰ 'ਚ ਬਣੇ ਹੋਏ ਨੇ। ਪਰ ਜਦ ਦੀ ਝਾੜੂ ਸਰਕਾਰ ਆਈ ਆ, ਨਾ ਤਾਂ ਕੋਈ ਸੜਕ ਬਣੀ ਆ, ਨਾ ਮਤਲਬ ਸੁਵਿਧਾ ਕੇਂਦਰ ਸਾਰੇ ਬੰਦ ਕਰਤੇ ਉਹਨਾਂ ਨੇ। ਸਾਡੇ ਪਿੰਡ ਸਾਰੀਆਂ ਸਹੂਲਤਾਂ ਨੇ, ਪਰ ਨਾ ਕੋਈ ਸੁਵਿਧਾ ਕੇਂਦਰ 'ਚ ਕੋਈ ਰੱਖਿਆ ਹੋਇਆ ਉਹਨਾਂ ਨੇ ਮੁਲਾਜ਼ਮ, ਅਤੇ ਨਾ ਕੋਈ ਡਾਕਟਰ ਆ। ਸਾਡੇ ਪਿੰਡ ਡਿਸਪੈਂਸਰੀ ਵੀ ਹੈਗੀ ਆ, ਡੰਗਰਾਂ ਵਾਲਾ ਹੋਸਪਿਟਲ ਵੀ, ਉਹ 'ਚ ਵੀ ਕੋਈ ਡਾਕਟਰ ਨਹੀਂ ਹੈਗਾ, ਸਾਰੀਆਂ ਸੀਟਾਂ ਖਾਲੀ ਨੇ, ਕੋਈ ਬੰਦਾ ਉਹਨਾਂ ਨੇ ਭਰਤੀ ਨਹੀਂ ਕਰਿਆ। ਨਾ ਬਿਜਲੀ ਬੋਰਡ ਸਾਡੇ ਨੇੜੇ ਆ ਬਸੀ ਪਠਾਣਾ, ਉਹ 'ਚ ਸਾਰੇ ਪੰਜ ਚਾਰ ਉਹੀ ਆ ਬੰਦੇ, ਬਾਕੀ ਨਵਾਂ ਕੋਈ ਬੰਦਾ ਹੀ ਨਹੀਂ ਰੱਖ ਰਹੀ ਸਰਕਾਰ। ਸਾਰਾ ਹੀ ਆ ਝਾੜੂ ਵਾਲਿਆਂ ਨੇ ਸਾਰੇ ਪ੍ਰਾਈਵੇਟ ਸਾਰਾ ਕੁਛ ਠੇਕੇ 'ਤੇ ਕਰਤਾ ਇਹਨਾਂ ਨੇ।
ਹੂੰ ਜਿਵੇਂ ਮਤਲਬ ਕਈ ਪਹਿਲਾਂ ਪਾਰਟੀਆਂ ਨਾਲ ਜੁੜੇ ਹੋਏ ਸੀ, ਭਾਵੇਂ congress, ਅਕਾਲੀ, ਉਹ ਫਿਰ ਆਮ ਆਦਮੀ ਪਾਰਟੀ ਨੂੰ ਹੋ ਗਏ ਸੀਗੇ ਵੀ ਚਲੋ ਪੁਰਾਣੀਆਂ ਗੱਲਾਂ ਛੱਡੋ, ਪਰ ਤੁਸੀਂ ਅੱਜ ਵੀ ਨਾਲ ਖੜੇ ਹੋ, ਜੋ ਮਰਜ਼ੀ ਸਥਿਤੀ ਹੋਵੇ akalidal ਦੀ।
ਕਿਉਂਕਿ ਪਹਿਲਾਂ ਉਹਨਾਂ ਨੇ ਸਾਰਾ ਕੁਛ ਮੋਟਰਾਂ ਸਾਡੇ ਖੁਦ ਸਾਡੇ ਪਹਿਲਾਂ ਮੋਟਰ ਨਹੀਂ ਸੀ, ਸਾਨੂੰ ਬਾਦਲ ਸਰਕਾਰ 'ਚ ਸਾਨੂੰ ਮੋਟਰ ਦਾ ਕਨੈਕਸ਼ਨ ਮਿਲਿਆ। ਸਾਡੇ ਪਿੰਡ 'ਚ ਬਹੁਤ ਜ਼ਿਆਦਾ ਮਤਲਬ ਬਾਦਲ ਸਰਕਾਰ 'ਚ ਕਨੈਕਸ਼ਨ ਮਿਲਿਆ। ਸੜਕਾਂ ਟੁੱਟੀਆਂ ਪਈਆਂ ਸਾਰੀਆਂ ਬਾਦਲ ਸਰਕਾਰ 'ਚ ਬਣੀਆਂ ਹੋਈਆਂ ਨੇ। ਅਸੀਂ ਸ਼ੁਰੂ ਤੋਂ ਹੀ ਪਿਛਲੇ 25-30 ਸਾਲ ਤੋਂ ਉਹੀ ਸਰਕਾਰ ਨਾਲ ਜੁੜਿਆ।
ਸੁਖਬੀਰ ਤੋਂ ਕਿਵੇਂ ਦੇਖਦੇ ਹੋ ਵੀ ਸੁਖਬੀਰ ਨੇ ਕੁਛ ਕਰਿਆ ਅੱਗੇ ਜਾਂ ਉਮੀਦ ਲੱਗਦੀ ਹੈ?
Sukhbirbadal ਨੇ ਵੀ ਜਦ ਸ਼ੁਰੂ ਤੋਂ ਉਹ ਵੀ ਤਾਂ ਉਹਨਾਂ ਦੀ ਓ ਪਾਰਟੀ ਸੀ ਨਾ, ਸੁਖਬੀਰ ਬਾਦਲ ਦੀ, ਬੜੇ ਬਾਦਲ ਸਾਹਿਬ parkashsinghbadal, ਪਾਰਟੀ ਤਾਂ ਉਹਨਾਂ ਦੀ ਓ ਨਾ, ਸਾਰਾ ਕੁਛ ਉਹਨਾਂ ਨੇ ਓ ਕਰਿਆ ਹੋਇਆ।
ਹੂੰ। ਫਿਰ ਇੱਧਰ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਇਹਨੂੰ ਸੁਖਬੀਰ ਨੂੰ ਲੋਕਾਂ ਨੇ? ਕੀ ਗੱਲ ਵੀ ਲੋਕ ਪਿੱਛੇ ਨੂੰ ਕਿਉਂ ਹਟ ਗਏ ਫਿਰ?
ਲੋਕਾਂ 'ਚ ਨਾ ਇੱਕ ਮਤਲਬ ਹੋਆ ਤਾਂ ਵੀ ਨਵੀਂ ਸਰਕਾਰ ਨੂੰ ਮੌਕਾ ਦੇ ਕੇ ਦੇਖੀਏ, ਉਹਦੇ ਕਰਕੇ ਉਹਨਾਂ ਨੇ ਇੱਕ ਮੌਕਾ ਦਿਆ ਸੀ ਉਹਨਾਂ ਨੂੰ ਵੀ ਚਲੋ ਵੀ ਖਬਰਾਂ ਕੁਛ ਬਦਲ ਜਾਵੇ। ਪਰ ਕਹਿੰਦੇ ਨੇ ਵੀ ਜਿਵੇਂ ਵੀ ਝਾੜੂ ਝੋੜਨ ਉਹਦਾ ਸਾਰਾ ਕੁਝ ਝਾੜੂ ਫੇਰ ਕੇ ਉਹ ਲੈ ਕੇ ਸਾਰਾ ਕੁਛ ਲੈ ਕੇ ਆਪਣਾ ਸਿੰਬਰ ਕੇ ਉਹ ਲੈ ਕੇ ਸਾਰਾ ਕੁਛ।
ਠੀਕ ਹੈ। ਫਿਰ 13 ਚ ਦੱਸੋ ਐਤਕੀ ਕਿੰਨੀਆਂ ਸੀਟਾਂ ਲੈ ਜਾਣਗੇ
13 ਚੋਂ ਘੱਟੋ ਘੱਟ 10-11 ਸੀਟਾਂ ਸ਼੍ਰੋਮਣੀ akalidal ਲੈ ਕੇ ਜਾਊਗੀ।
ਪੰਜਾਬ ਤੋਂ?
ਹਾਂਜੀ ਹਾਂਜੀ, ਪੰਜਾਬ ਤੋਂ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ ਜੀ।
Survey ਦੱਸ ਰਹੇ ਨੇ ਗੱਲ।
ਹਾਂਜੀ ਹਾਂਜੀ, ਨਾ Survey ਸਾਨੂੰ ਖੁਦ ਪਤਾ ਸੀ, ਅਸੀਂ Survey 'ਤੇ ਥੋੜ੍ਹੇ ਜਾਂਦੇ ਹਾਂ।
ਠੀਕ ਹੈ,
ਹਾਂਜੀ, ਅਸੀਂ ਘੁੰਮਦੇ ਫਿਰਦੇ ਰਹਿੰਦੇ ਹਾਂ, ਸਾਨੂੰ ਪਤਾ ਹੈ।
ਠੀਕ ਹੈ, ਧੰਨਵਾਦ।
ਹਾਂਜੀ।
ਬਾਬਾ ਜੀ, ਕੀ ਨਾਮ ਹੈ?
ਪੁਸ਼ਪਿੰਦਰ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ ਫਿਰ?
ਉਹ ਬਾਈ ਮੈਂ ਤਾਂ ਨੌਕਰੀ ਕਰ, ਮੈਂ ਕਿਸੇ ਪਾਰਟੀ ਕਾ ਜੁੜਿਆ ਤੱਕ।
ਅੱਛਾ, ਨਹੀਂ ਬਾਅਦ ਚ ਹੁਣ ਤਾਂ ਰਿਟਾਇਰ ਹੋ ਗਏ ਹੋਣੇ ਹੋ।
ਹਾਂ, ਮੈਂ ਪਰ ਰਿਟਾਇਰ ਹੋ ਗਿਆ ਹੁਣ, ਬਸ ਤਾਂ ਉਹ ਤਾਂ ਜਿੱਧਰ ਹੁਣ ਜਾਊਗਾ ਘਰ ਦੇ ਉੱਧਰ।
ਤੁਹਾਡਾ ਐਮਪੀ ਕਿਵੇਂ ਦਾ ਹੋਣਾ ਚਾਹੀਦਾ?
ਐਮਪੀ ਦਾ ਸਾਡੇ ਵਧੀਆ ਆਉਂਦਾ ਹੀ ਨਹੀਂ, ਐਮਪੀ ਦਾ ਜਮੇ ਗਿਰਿਆ ਵਾ ਆਉਂਦਾ, ਜਿਹੜਾ ਆਉਂਦਾ ਤਾਂ ਕੰਮ ਕਰਦਾ ਹੀ ਨਹੀਂ, ਆਪਣੇ ਕੰਮ ਕਰਦਾ ਫਿਰੀ ਜਾਂਦਾ।
ਅੱਛਾ, ਡਾਕਟਰ ਅਮਰ ਸਿੰਘ ਕਿੰਨੀ ਕੁ ਵਾਰ ਆ ਗਏ ਪਿੰਡ?
ਹਾਂ, ਲਾ ਇੱਕ ਵੀ ਨਾ ਨਹੀਂ ਆਏ।
ਇੱਕ ਵੀ ਵਾਰ ਨਹੀਂ ਆਏ।
ਜੇ ਪੁੱਛਿਆ ਐਤਕੀ ਆਏ ਨੂੰ, ਉਹ ਕਹਿੰਦਾ ਮੈਨੂੰ ਕੋਈ ਲਿਆਊਗਾ ਤਾਂ ਮੈਂ ਆਊਂਗਾ।
ਅੱਛਾ, ਠੀਕ ਹੈ।
ਹਾਂ, ਆਏ ਨਹੀਂ ਹੈਗਾ ਉਦੋਂ ਤੱਕ। ਹਾਂ,
ਉਹ ਕਹਿੰਦੇ ਲੋੜ ਹੀ ਨਹੀਂ ਪੈਂਦੀ ਹੋਣੀ ਇੱਥੇ ਆਉਣ ਦੀ।
ਆਹ ਕਹਿੰਦਾ ਨਹੀਂ ਜੇ ਸਾਨੂੰ ਮੰਤਰੀ ਬੁਲਾਊਗਾ ਤਾਂ ਆਊਂਗਾ, ਇਹ ਕਹਿੰਦਾ ਤਾਂ ਉਹ ਤਾਂ ਵੈਸੇ।
ਅੱਛਾ,
ਹਾਂ, ਆਇਆ ਵੀ ਸਾਡੇ ਘਰੇ ਤਾਂ, ਇਹ ਤਾਂ ਝੂਠ ਨਹੀਂ ਬੋਲਦੇ। ਹਾਂ, ਨਾਲ ਆਏ ਨਹੀਂ, ਅਸੀਂ ਤਾਂ ਕਹਿਣਾ ਹੀ ਤਾਂ ਬਾਈ ਉਹਨੂੰ।
ਠੀਕ ਹੈ।
ਹਾਂ,
ਐਤਕੀ ਫੇਰ ਖੜ ਗਏ ਉਹ ਹੈ ਨਾ congress ਵੱਲੋਂ, ਤੇ ਉਧਰ ਜੀਪੀਸੀ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ, ਫਿਰ ਕੀ ਬਣੂਗਾ ਇਹਨਾਂ ਦਾ?
ਨਾ ਤਾਂ ਹੁਣ congress ਨੂੰ ਹੀ ਪਾਉਂਗੇ।
ਠੀਕ ਹੈ।
ਹਾਂ, ਪਹਿਲਾਂ ਵੀ ਸਾਡਾ ਤਾਇਆ congress ਨੂੰ ਹੀ ਪਾਉਂਦਾ ਤਾ। ਪਿਛਲੇ ਵਾਰੀ ਅਸੀਂ ਦੂਏ ਨੂੰ ਪਾਈਆਂ ਤੇ।
ਕੰਮ congress ਨੇ ਕੰਮ ਵਧੀਆ ਕਰੇ ਨੇ?
ਪਹਿਲਾਂ ਤਾਂ ਕੰਮ ਵਧੀਆ ਕਰੇ ਤੇ, ਕੰਮ ਤਾਂ ਅਕਾਲੀਆਂ ਨੇ ਵਧੀਆ ਕਰਿਆ, ਜਿਹੜੇ ਪਿੱਛੇ ਦੇ ਆ ਕੇ ਘਪਲੇ ਲਾ ਕੇ ਕਰਨੇ ਇਹਨਾਂ ਨੇ ਮਾਰ ਲਏ।
ਅੱਛਾ। ਹੂੰ
ਹਾਂ, ਆਹ ਕੰਮ ਤਾਂ ਝਾੜੂ ਵਾਲਾ ਹੀ ਵਧੀਆ ਕਰਦਾ, ਜਿੰਨਾ ਕਿ ਉਹਦਾ ਸਰਦਾ।
ਹੂੰ
ਬੜੇ ਵੀ ਥੋੜ੍ਹੀ ਦੇਰ ਹੋਈ ਆ।
ਹਾਂ
ਹਾਂ, ਆਹ ਕੰਮ ਤਾਂ ਸਾਰੇ ਹੀ ਕਰਦੇ ਆ, ਪਰ ਜਿਹੜੇ
ਨਹੀਂ, ਸਾਰਿਆਂ ਤੋਂ ਵੱਧ ਸੰਤੁਸ਼ਟ ਤੁਸੀਂ ਕਿੰਨਾ ਤੋਂ ਹੋ, ਉਹ ਦੱਸੋ।
ਉਹ ਨਹੀਂ ਬਾਈ, ਇੰਨਾ ਨਹੀਂ ਪਤਾ ਹੈ।
ਅੱਛਾ,
ਹਾਂ, ਤਾਂ ਇਹ ਤਾਂ ਉਰੀ ਬੈਠਣੇ ਵਾਲੇ, ਅਸੀਂ ਕਿਹੜੇ ਬਾਹਰ ਜਾਂਦੇ ਹਾਂ ਸਵੇਰੇ।
ਠੀਕ ਹੈ। ਅੰਮ੍ਰਿਤਪਾਲ ਦਾ ਨਾਮ ਸੁਣਿਆ ਤੁਸੀਂ?
ਉਹਦਾ ਸੁਣਿਆ ਜੀ,
ਠੀਕ ਹੈ, ਉਹ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ, ਕੁਝ ਬਣੂਗਾ ਉਹਦਾ?
ਉਹਦਾ ਹੁਣ ਉੱਧਰਲੇ ਬੰਦੇ ਜਾਣਗੇ, ਸਾਨੂੰ ਕਿਆ ਪਤਾ ਜੀ। ਇੱਧਰ ਤਾਂ ਆਵਾਜ਼ ਘੱਟ ਆ ਉਹਦੀ।
ਕਹਿੰਦੇ ਵੀ ਜੇ ਮਤਲਬ ਉਹ ਚੋਣ ਜਿੱਤ ਜਾਂਦਾ ਬਾਹਰ ਆ ਜਾਊਗਾ, ਵੀ ਬਾਹਰ ਲਿਆਉਣਾ ਚਾਹੀਦਾ। ਐਨਐਸਏ ਮੰਨਦੇ ਹੋ ਵੀ ਗਲਤ ਲੱਗੀ ਸੀ ਫਿਰ?
ਆਹੋ, ਐਮਐਸਏ ਦਾ ਚੱਲ ਗਲਤ ਸੀ, ਕੋਈ ਉਹ ਵੀ ਗਲਤ ਤਾਂ ਕੋਈ ਇਹ ਵੀ ਗਲਤ, ਤੇ ਬਰਾਬਰ ਹੀ ਵੱਜਦੀ ਤਾੜੀ ਤਾਂ, ਇੱਕ ਦੂਜੇ ਹੱਥ ਕੇ ਥੋੜ੍ਹੀ ਤਾੜੀ ਵੱਜੂਗੀ।
ਅੱਛਾ।
ਜੇ ਉਹ ਗਲਤ ਤਾਂ ਉਹ ਉਹਨਾਂ ਨੇ ਚੱਕ ਕੇ ਅੰਦਰ ਕਰਤਾ।
ਹੂੰ
ਹਾਂ, ਪੈਸੇ ਆਉਣਾ ਤਾਂ ਬਾਹਰ ਚਾਹੀਦਾ, ਉਹਨੇ ਕਿਹੜੇ ਕੋਈ ਕਤਲ ਕਰਿਆ।
ਹੂੰ ਉਹ ਕਹਿੰਦੇ ਦੂਰ ਭੇਜਤਾ ਡਿਬਰੂਗੜ੍ਹ, ਵੀ ਇੱਦਾਂ ਦਾ ਕੇਸ ਨਹੀਂ ਪਾਉਣਾ ਚਾਹੀਦਾ।
ਨਾ, ਬਹੁਤ ਜ਼ਿਆਦਾ ਦੂਰ ਭੇਜਤਾ।
ਹੂੰ ਸਿਮਰਨਜੀਤ ਮਾਨ ਵੀ ਤੁਹਾਡੇ ਇੱਥੋਂ ਦੇ ਹੀ ਨੇ, ਉਹਨਾਂ ਦਾ ਬਣੂ ਕੁਛ?
ਹਾਂ,
ਉਹ ਵੀ ਸਾਰੀਆਂ ਸੀਟਾਂ ਤੇ ਲੜ ਰਹੇ ਨੇ।
ਉਹਦਾ ਕਾ ਬਣਨਾ ਵਿਚਾਰੇ ਦਾ, ਉਹ ਕਿਰਪਾਨ ਲੈ ਕੇ ਕਰ ਦਿੰਦਾ ਪੂਰੇ, ਕਿਰਪਾਨ ਹੀ ਨਹੀਂ ਜਾਣ ਦਿੰਦਾ ਅੰਦਰ।
ਹਾਂ,
ਬਣਨਾ ਤਾਂ ਚਾਹੀਦਾ, ਕੋਈ ਘੱਟ ਬਣ ਜਾਵੇ, ਕੋਈ ਵੱਧ ਬਣ ਜਾਵੇ।
ਐਤਕੀ ਤਾਂ ਚਲੋ ਮੌਕਾ ਮਿਲਿਆ ਸੀ ਉਹਨਾਂ ਨੂੰ ਹੈ ਨਾ, ਸੰਗਰੂਰ ਤੋਂ ਐਮਪੀ ਨੇ ਹੁਣ ਵੀ।
ਹਾਂ ਚਲੋ, ਹਾਂ, ਐਤਕੀ ਤਾਂ ਚਲੇ ਵੀ ਗਿਆ ਉਹ ਦਿੱਲੀ, ਅੱਗੇ ਤਾਂ ਦਿੱਲੀ ਦੀ ਗਿਆ, ਇਹਦਾ ਕਿਰਪਾਨ ਵੜ ਕੇ ਸੁੱਕ ਕੇ ਸੜ ਗਿਆ ਤਾ।
ਹਾਂ। ਹੂੰ ਭਗਵੰਤ ਮਾਨ ਆਏ ਨੇ ਤੁਹਾਡੇ ਇੱਥੇ ਕਿੰਨੀ ਕੁ ਵਾਰ ਆਏ ਨੇ?
ਨਾ, ਸਾਡੇ ਤਾਂ ਨਹੀਂ ਉਰੇ ਆਇਆ ਭਗਵੰਤ ਮਾਨ।
ਅੱਛਾ।
ਹਾਂ, ਸਾਡੇ ਸ਼ਕਲ ਵੀ ਨਹੀਂ ਦਿਖਾਈ।
ਸਾਡੇ ਤਾਂ ਸ਼ਕਲ ਵੀ ਨਹੀਂ ਦਿਖਾਈ।
ਹਾਂ, ਉਹਦਾ
ਤੁਹਾਡੇ MLA ਕੌਣ ਨੇ ਇੱਧਰ? ਕਿਹੜਾ ਏਰੀਆ ਆਉਂਦਾ ਤੁਹਾਡਾ?
ਬਸੀ ਪਠਾਣਾ ਹੀ ਹੈ ਨਾ।
ਅੱਛਾ, ਬਸੀ ਪਠਾਣਾ, ਠੀਕ ਹੈ, ਠੀਕ ਹੈ।
ਹਾਂ, ਤਰ੍ਹਾਂ
ਜਿਹੜੇ ਨਵੇਂ ਬਣੇ MLA ਤੁਹਾਡੇ ਆਮ ਆਦਮੀ ਪਾਰਟੀ ਦੇ ਆਏ ਨੇ ਉਰੇ ਮੁੜ ਕੇ?
ਹਾਂ, ਇੱਕ ਵਾਰੀ ਆਇਆ ਤਾਂ ਸਕੂਲ ਦਾ ਉਦਘਾਟਨ ਕਰਨਾ, ਨਹੀਂ ਤਾਂ ਉਹ ਵੀ ਨਹੀਂ ਆਇਆ ਕਦੇ ਸ਼ੁਕਰਾਨਾ ਕਰਨਾ।
ਅੱਛਾ, ਠੀਕ ਹੈ।
ਹਾਂ, ਉਹ ਵੀ ਸਕੂਲ ਦਾ ਉਦਘਾਟਨ ਜਿਹਾ ਕਰਨ ਆਇਆ ਤਾਂ, ਸਟੇਡੀਅਮ ਬਣਾਉਣਾ ਤਾਂ।
ਤੁਹਾਡੇ ਦਿਲ ਦੀ ਗੱਲ ਤਾਂ ਦੱਸ ਦਿਓ ਮੈਨੂੰ, ਦੱਸ ਦਿਓ, ਮੈਂ ਨਹੀਂ ਕਰ।
ਅਰੇ ਮੈਂ ਦਿਲ ਦੀ ਗੱਲ ਆਇਆ ਨਹੀਂ ਨਾ, ਆਪਾਂ ਨਾ ਕਿਸੇ ਮਾਤੀਆਂ ਦੀ ਗੱਲ ਨਾ ਆਪਾਂ ਜ਼ਾਤ ਬਾਰੇ ਜਾਣਦੇ ਨਹੀਂ।
ਹਾਂ। ਅੱਛਾ, ਨਹੀਂ ਤੁਹਾਡੇ ਤਾਂ ਵੱਧ ਜ਼ਿੰਮੇਵਾਰੀ ਹੈ, ਨੰਬਰਦਾਰ ਹੋ ਪਿੰਡ ਦੇ।
ਉਹ ਭਾਵੇਂ ਲੰਬੜਦਾਰ ਤੂੰ ਕਹਿਣ ਨੂੰ ਲੰਬੜਦਾਰ, ਅਸੀਂ ਲੰਬੜਦਾਰ ਹੈ ਨਹੀਂ।
ਠੀਕ ਹੈ। ਨਹੀਂ ਤੁਸੀਂ ਹੁਣ ਸਾਰੀਆਂ ਪਿਛਲੀਆਂ ਪਾਰਟੀਆਂ ਦੇਖੀਆਂ ਨੇ, ਨਵੀਂ ਵੀ ਦੇਖ ਰਹੇ ਹੋ, ਕੋਈ ਕਿਸ ਤੋਂ ਸੰਤੁਸ਼ਟ ਹੋਵੋ?
ਬਸ ਸਾਰੇ ਇੱਕੋ ਗੁੱਡੀਏ ਬੱਚੇ ਹਾਂ। ਹਾਂ
ਉਹ ਕਿਉਂ?
ਕੋਈ ਨਾ ਕੋਈ ਤਾਂ ਬੋਲਾ
ਹਾਂ, ਸਾਰੇ ਇੱਕੋ ਗੁੱਡੀਏ ਬੱਚੇ ਆ। ਮਾੜਾ ਮੋਟਾ ਕਦੇ ਕੰਮ ਚੰਗਾ ਕਰਦੇ, ਵਿੱਚ ਮਾੜੇ ਵੀ ਕਰ ਦਿੰਦੇ ਆ। ਸਾਰੇ ਕੰਮ ਸਾਫ਼ ਨਹੀਂ ਕਰਦੇ, ਇਹਦਾ ਜਗ ਜਗੀ ਵਾਲੇ ਆ।
ਜਿਹੜੇ ਲੀਡਰ ਪਾਰਟੀਆਂ ਬਦਲ ਰਹੇ ਨੇ, ਤੁਹਾਨੂੰ ਪਤਾ ਹੁਣ ਕਿੰਨੀਆਂ ਬਦਲੀਆਂ ਕਈਆਂ ਨੇ, ਤੁਹਾਡੇ ਇੱਥੇ ਜੀਪੀ ਨੇ ਵੀ ਬਦਲ ਲਈ ਹੈ ਨਾ, ਬਿੱਟੂ ਹੋਰ ਜਿੰਨੇ ਨਾਮ ਨੇ।
ਆਪਣੀ ਕੁਰਸੀ ਵਾਸਤੇ ਬਦਲਦੇ ਆ, ਕੁਰਸੀ ਵਾਸਤੇ ਬਦਲਦੇ ਆ।
ਹਾਂ, ਲੋਕਾਂ 'ਚ ਨਿਰਾਸ਼ਾ ਹੈਗੀ ਉਹ ਚੀਜ਼ ਨੂੰ ਲੈ ਕੇ,
ਇਹ ਤਾਂ ਸਾਨੂੰ ਪਤਾ ਨਹੀਂ ਦੱਸਿਆ ਗਿਆ।
ਨਿਰਾਸ਼ਾ ਤਾਂ ਹੁੰਦੀ ਉਹ ਹੈ ਵੀ ਇਹਦੇ ਚੋਂ ਪਾਰਟੀ ਬਦਲ ਨਿਰਾਸ਼ਾ ਤਾਂ ਹੁੰਦੀ ਉਹ ਹੈ।
ਹਾਂ ਹਾਂ, ਗੁੱਸਾ ਤਾਂ ਆਉਂਦਾ ਹੀ ਆ।
ਲੋਕਾਂ ਨੂੰ ਗੁੱਸਾ ਹੈਗਾ, ਮੈਂ ਇਹ ਮੰਨਦਾ। ਅੱਛਾ।
ਇਹ ਤਾਂ ਆਪਣੇ ਮਤਲਬ ਨੂੰ ਬਦਲਦੇ ਆ। ਅਸੀਂ ਰਹਿ ਜਾਂਦੇ ਭੌਂਕਦੇ ਇੱਥੇ। ਪਹਿਲਾਂ ਅਸੀਂ ਬੀਜੇਪੀ ਨੂੰ ਪਾਈਆਂ, ਹੁਣ ਜੀਪੀ ਹੋਰ ਪਾਸੇ ਲੱਗ ਗਿਆ।
ਅੱਛਾ,
ਪਹਿਲਾਂ ਕਾਂਗਰਸ 'ਚ ਜੀਪੀ।
ਹਾਂਜੀ। ਨਹੀਂ ਜੀਪੀ ਤੁਸੀਂ ਗੱਲ ਕਰੀ ਆ, ਉਹਨਾਂ ਨੇ ਪਾਰਟੀ ਬਦਲੀ ਹੈ, ਪਰ ਕਹਿੰਦੇ ਵੀ ਉਹਨਾਂ ਦਾ ਪ੍ਰਭਾਵ ਜ਼ਿਆਦਾ ਲੱਗ ਰਿਹਾ, ਭਾਵੇਂ ਆਮ ਆਦਮੀ ਪਾਰਟੀ ਚਲੇ ਗਏ ਉਹ।
ਬਈ ਪ੍ਰਭਾਵ ਤਾਂ ਲੱਗਦਾ, ਕਹਿੰਦੇ ਤਾਂ ਵੀ ਜੀਪੀ ਇੰਝ ਆ ਜਾਣਾ ਅੱਗੇ ਕੋਈ ਕਹਿ ਨਹੀਂ ਸਕਦੇ।
ਹੂੰ ਹੂੰ
ਵੈਸੇ ਜੀਪੀ ਨੇ ਕੰਮ ਵਧੀਆ ਕਰੇ ਆ।
ਹੂੰ ਪਰ ਪਾਰਟੀ ਬਦਲਣੀ ਗਲਤ ਸੀ, ਇਹ ਮੰਨਦੇ ਹੋ?
ਇਹਦਾ ਹੈ ਮੰਨਦੇ ਗੱਲ, ਪਾਰਟੀ ਬਦਲਣੀ ਗਲਤ।
ਹੂੰ
ਪਹਿਲਾਂ ਸਾਡੀ ਪਾਰਟੀ ਤਾਂ ਹੁਣ ਆਮ ਆਦਮੀ ਪਾਰਟੀ ਜਾ ਰਿਹਾ, ਇਹ ਤਾਂ ਅਸੀਂ ਮੰਨਦੇ ਹਾਂ।
ਹੂੰ ਜੀ ਉਸ ਵਕਤ ਜਿਵੇਂ ਤੁਸੀਂ ਕਹਿੰਦੇ ਹੋ ਕਾਂਗਰਸ ਦੇ ਵਿੱਚ ਸੀਗੇ, ਇਹ ਪਹਿਲਾਂ MLA ਸੀ 17 ਵੇਲੇ, 2017 ਤੋਂ, ਉਦੋਂ ਕੋਈ ਕੰਮ ਕਾਰ ਤੁਹਾਡੇ ਇੱਧਰ ਹੋਏ ਨੇ ਠੀਕ ਤੁਹਾਡੀ ਨਜ਼ਰ 'ਚ ਹੋਵੇ ਕੋਈ?
ਕੰਮ ਕਾਰ ਤਾਂ ਵਧੀਆ ਕਰਿਆ ਨਾ, ਸਾਡੇ ਦੇ ਤਾਂ ਵਧੀਆ ਕਰਕੇ ਆਲੇ ਦੁਆਲੇ ਸਾਨੂੰ ਪਤਾ ਨਹੀਂ।
ਹੂੰ। ਅੱਛਾ।
ਆ ਸਾਡੇ ਬਸੀ ਦਾ ਸੋਹਣਾ ਗੰਦ ਕੱਢ ਗਿਆ।
ਹੂੰ। ਠੀਕ ਹੈ, ਧੰਨਵਾਦ ਜੀ। ਤੇ ਹੋਰ ਬਾਬਾ ਜੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵਿਚਾਰ ਕੀ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਠੀਕ ਹੈ, ਸਾਰੀਆਂ ਪਾਰਟੀਆਂ ਦੇਖ ਲਈਆਂ, ਫਿਰ ਕਿਹੜੀ ਠੀਕ ਲੱਗੀ?
ਠੀਕ ਤਾਂ ਕੋਈ ਨਹੀਂ, ਸਾਰੀਆਂ ਆਪਣੇ ਤੋਂ ਠੀਕ ਵੀ ਆ, ਗਲਤ ਵੀ ਆ।
ਹੂੰ
ਕੰਮ ਕੁੰਮ ਤਾਂ ਇਹੋ ਜਿਹੇ ਹੋਏ ਆ ਜੀ, ਅਕਾਲੀਆਂ ਨੇ ਵਧੀਆ ਕਰਾਏ ਆ।
ਹੂੰ
ਅਸੀਂ ਵੀ ਅਕਾਲੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ।
ਠੀਕ ਹੈ।
ਹਾਂਜੀ।
ਇਹ ਮਤਲਬ ਪਹਿਲਾਂ ਤੁਸੀਂ ਕਹਿੰਦੇ ਹੋ akalidal ਨੇ ਵਧੀਆ ਕਰਾਏ ਨੇ, ਫਿਰ ਇਹ akalidal ਦੇ ਵਿੱਚ ਨਿਘਾਰ ਜਿਹਾ ਕਦੋਂ ਕੁ ਆਇਆ, ਕਿਹਦੇ ਕਰਕੇ ਆਇਆ, ਕਿਹੜੇ ਲੀਡਰਾਂ ਕਰਕੇ? ਕਿਉਂਕਿ akalidal ਦੇ ਜਿਹੜੇ ਵੱਡੇ ਲੀਡਰ ਨੇ ਉਹ ਵੀ ਬਹੁਤ ਸਾਰੇ ਨਾਰਾਜ਼ ਨੇ ਪਾਰਟੀ ਨਾਲੋਂ, ਹੈ ਨਾ?
ਵਿੱਚੇ ਵਿੱਚੇ ਲੀਡਰ ਹੁੰਦੇ ਜਿਹੜੇ ਨੂੰ ਪਹਿਲਾਂ ਉਹ ਆਪੇ ਖਰਾਬ ਕਰ ਲੈ ਜਾਂਦੇ, ਜਿਹੜੇ ਲੀਡਰ ਇਹਨਾਂ ਨੇ ਉਹਨਾਂ ਨੂੰ ਅਹੁਦੇ ਦਿੱਤੇ ਹੁੰਦੇ, ਉਹੀ ਖਰਾਬ ਕਰ ਲੈ ਜਾਂਦੇ ਵਿੱਚ, ਜਿਵੇਂ ਢੀਂਡਸਾ ਵਗੈਰਾ ਹੈ।
ਹੂੰ
ਸਾਰੀ ਇਸ ਤਰ੍ਹਾਂ ਹੀ ਪਾਰਟੀ ਨੇ ਨਾ ਸੱਤਿਆਨਾਸ਼ ਕਰਤਾ। ਹੋਰ।
ਹੂੰ Sukhbirbadal ਦੇ ਪ੍ਰਧਾਨਗੀ ਹੱਥਾਂ 'ਚ ਠੀਕ ਲੱਗਦੇ ਤੁਹਾਨੂੰ ਕਿ ਬਦਲਣਾ ਚਾਹੀਦਾ ਕੋਈ ਉੱਪਰ?
ਠੀਕ ਆ, ਠੀਕ ਆ ਜੀ, ਹਾਂਜੀ।
ਠੀਕ ਹੈ। ਪ੍ਰਕਾਸ਼ ਬਾਦਲ ਦਾ ਤੁਸੀਂ ਜ਼ਿਕਰ ਕਰਦੇ ਹੋ, ਉਦੋਂ ਲੋਕ ਹੁਣ ਵੀ ਕਹਿੰਦੇ ਨੇ ਵੀ ਉਹਨਾਂ ਨੇ ਕੰਮ ਬੜੇ ਕਰਾਏ ਨੇ।
ਉਹ ਸਾਰਿਆਂ ਨਾਲੋਂ ਵਧੀਆ ਤਾ ਜੀ, parkashsinghbadal ਵਧੀਆ ਤਾ ਜੀ ਸਾਰਿਆਂ ਨਾਲੋਂ। ਉਹਦੀ ਸੋਚ ਹੋਰ ਸੀ, ਸੁਖਬੀਰ ਬਾਦਲ ਦੀ ਹੋਰ ਆ ਥੋੜ੍ਹੀ ਜਿਹੀ। ਠੀਕ ਆ, ਫਿਰ ਵੀ ਪਾਰਟੀ ਵਾਸਤੇ ਠੀਕ ਆ ਇਹ, ਹਾਂਜੀ, ਸੁਖਬੀਰ ਬਾਦਲ।
ਇੱਕ ਨਾ ਜਿਹੜੇ ਮੋਟਰਾਂ ਦੀ ਬੜੀ ਸਮੱਸਿਆ ਨਾ ਵੀ ਕਨੈਕਸ਼ਨ ਬੰਦ ਕਰਤੇ ਕਹਿੰਦੇ, ਉਹ ਕੈਪਟਨ ਨੇ ਕਰੇ ਸੀ ਮੇਰੇ ਹਿਸਾਬ ਨਾਲ।
ਉਹ ਕੈਪਟਨ ਨੇ ਕਰਦੇ, ਫਿਰ ਚਾਲੂ ਹੋ ਗਏ ਦੁਬਾਰੇ। ਇਹ ਚਾਲੂ ਤਾਂ ਇਹਨਾਂ ਨੇ ਕਰੇ ਆ ਪਹਿਲਾਂ ਆਪਣਿਆਂ ਨੇ ਵੀ ਬੰਦ ਤਾਂ ਇਹਨਾਂ ਨੇ, ਫਰੀ ਤਾਂ ਇਹਨਾਂ ਨੇ ਕਰੇ ਤੇ ਸਾਰੀ ਮੋਟਰਾਂ ਦੇ।
ਹੁਣ ਤਾਂ ਮੈਨੂੰ ਤਾਂ ਮਿਲਦੀ ਨਹੀਂ, ਹੁਣ ਤਾਂ ਕਨੈਕਸ਼ਨ ਹੋ ਨਹੀਂ ਰਹੇ, ਹੁਣ ਤਾਂ ਕਨੈਕਸ਼ਨ ਬੰਦ ਨੇ ਮੇਰੇ ਹਿਸਾਬ ਨਾਲ ਮੋਟਰਾਂ ਦੇ।
ਹਾਂਜੀ, ਹੈਂ ਹੁਣ ਬੰਦ ਹੋਣੇ ਆ, ਹੁਣ ਬੰਦ ਹੋਣੇ, ਝਾੜੂ ਸਰਕਾਰ ਨੇ ਬੰਦ ਕਰੇ ਆ, ਹਾਂਜੀ।
ਪੰਜਾਬ 'ਚ ਦੱਸੋ ਵੀ ਭਗਵੰਤ ਮਾਨ ਨੂੰ 2 ਸਾਲ ਹੋ ਗਏ, ਜ਼ਮੀਨੀ ਪੱਧਰ 'ਤੇ ਕੋਈ ਕੰਮ ਕਰਨਾ ਨਜ਼ਰ ਆ ਰਿਹਾ? ਜਿਵੇਂ ਉਹ ਕਹਿੰਦੇ ਵੀ ਬਿਜਲੀ ਦਿੱਤੀ ਹੈ ਕਿਸਾਨਾਂ ਦੀ, ਮੋਟਰਾਂ ਬੰਦ ਕਰਨ ਦੀ, ਬੰਦ ਕਰਕੇ ਜਿਹਨਾਂ ਜੀਰੀਆਂ ਭਰੀਆਂ ਨੇ, ਐਵੇਂ ਦੀ ਗੱਲ ਹੈਗੀ ਆ?
ਹਾਂ, ਠੀਕ ਆ, ਲਾਈਟ ਦਿੱਤੀ ਉਹਨਾਂ ਨੇ, ਲਾਈਟ ਫਰੀ ਦਿੱਤੀ ਆ, ਠੀਕ ਆ। ਮੋਟਰਾਂ ਦਾ ਵੀ ਚਲੋ ਪਹਿਲਾਂ ਹੀ ਸਰਕਾਰਾਂ ਪਹਿਲੀਆਂ ਨੇ ਕਰਿਆ ਹੋਇਆ, ਹਾਂ, ਅਕਾਲੀ ਸਰਕਾਰ ਨੇ ਕਰਿਆ, ਫਿਰ ਕੈਪਟਨ ਉਹਨਾਂ ਨੇ ਵੀ, ਫਿਰ ਉੱਪਰ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਚਾਲੂ ਰੱਖਿਆ। ਹਾਂ, ਠੀਕ ਆ।
ਇਹ ਫਰੀ ਵਾਲੀ ਸਹੂਲਤਾਂ ਵਧੀਆ ਨੇ ਕਿ ਲੋੜ ਹੈ ਲੋਕਾਂ 'ਤੇ?
ਫਰੀ ਵਾਲੀ ਜੀ, ਫਰੀ 'ਚ ਫਰੀ ਚਾਹੀਦੀ ਨਹੀਂ ਮੈਂ ਤਾਂ ਕਹਿੰਦਾ। ਹਾਂਜੀ, ਬਿੱਲ ਲੱਗਣੇ ਚਾਹੀਦੇ ਬਿੱਲ, ਸਾਰੇ ਲੱਗਣੇ ਚਾਹੀਦੇ ਬਿੱਲ, ਫਰੀ ਨਹੀਂ ਚਾਹੀਦੀ। ਫਰੀ ਪਰ ਤਾਂ ਲੋਕ ਤੇ ਹਿਲ ਜਾਂਦੇ ਹੋਰ।
ਲੋਕਾਂ ਦੀ ਆਦਤ ਬਣ ਗਈ ਨੇ।
ਹਾਂਜੀ ਹਾਂਜੀ, ਲੋਕਾਂ ਨੇ ਆਦਤਾਂ ਖਰਾਬ ਕਰਦੇ ਨੇ, ਜਦ ਇਹਨਾਂ ਲਾਤੇ ਫਿਰ ਸਾਨੂੰ ਔਖਾ ਹੋਣਾ।
ਬੱਸ ਕਿਰਾਇਆ ਹੈ ਨਾ, ਆਟਾ ਦਾਲ ਆਹ ਹੋ ਗਈ, ਹਜੇ ਕਹਿੰਦੇ ਵੀ 1000 ਰੁਪਈਆ ਵੀ ਚਾਹੀਦਾ ਔਰਤਾਂ ਦਾ ਕਈ ਕਹਿੰਦੇ।
ਹਾਂਜੀ ਹਾਂਜੀ। ਬਾਕੀ ਕਹਿੰਦੇ ਬਦਲਾਓ ਬਦਲਾਓ, ਮੈਂ ਕੁਛ ਨਹੀਂ, ਬਸ ਥੋੜ੍ਹਾ ਬਹੁਤਾ ਬਿਜਲੀ ਦਾ ਜ਼ਰੂਰ ਹੋਇਆ ਹੈਂ ਜੀ। ਹੋਰ ਤਾਂ ਸੜਕਾਂ ਸੁੜਕਾਂ ਤਾਂ ਇਸ ਤਰ੍ਹਾਂ ਹੀ ਪਈਆਂ, ਸੜਕਾਂ 'ਤੇ ਬੁਰਾ ਹਾਲ ਆ। ਇੱਧਰੋਂ ਬੇਹੜ ਨੂੰ ਸੁਜਾਤਪੁਰ ਨੂੰ ਚਲੇ ਜਾਓ ਰੇਲੋਂ, ਕਾਰ ਵੀ ਨਹੀਂ ਨਿਕਲਦੀ, ਥੱਲੇ ਲੱਗ ਜਾਂਦੀ ਆ। ਹਾਂਜੀ, ਸੜਕਾਂ ਬੁਰਾ ਹਾਲ ਆ ਜੀ।
ਤੁਹਾਡੇ ਸੜਕਾਂ ਦਾ ਇੱਥੇ ਵੀ ਬੁਰਾ ਹੀ ਹਾਲ ਹੈ।
ਸਾਡੇ ਪਿੰਡ ਤੱਕ ਮਾੜਾ ਮੋਟਾ ਟੋਏ ਟੂਏ ਜਿਹੇ ਭਰੇ ਤੇ ਬਸ, ਉਹ ਵੀ ਕਾਹਦੇ ਟੋਏ ਭਰੇ ਆ, ਬਸ ਕਾਲਾ ਤੇਲ ਪਾ ਕੇ ਗਏ ਆ। ਹਾਂਜੀ।
MLA ਨੇ ਉਹਨਾਂ ਨੂੰ ਕਹਿੰਦੇ ਨਹੀਂ ਤੁਸੀਂ ਵੀ ਆਹ ਦੇਖੋ ਹਾਲ?
MLA ਵੀ ਕਿਆ ਕਹਿੰਦੇ ਆ, MLA ਵੀ ਉਰੇ ਆਏ ਤੇ ਕਹਿੰਦੇ ਨਾਲੀ ਨੂਲੀਆਂ ਬਾਰੇ ਮੇਰੇ ਨਾਲ ਸਾਡੇ ਨਾਲ ਗੱਲੇ ਨਾ ਕਰਿਓ। ਇੱਥੇ ਆ
ਕਿਆ ਹੋਰ ਕੀ ਕਰੀਏ?
ਕੇ ਗਏ ਆ, ਕਹਿੰਦੇ ਵੀ ਨਾ ਵੀ ਨਾਲੀ ਬਾਰੇ, ਨਾਲੀਆਂ ਦੇਖੋ ਸਾਡੇ ਭਰੀਆਂ ਪਈਆਂ ਪਾਣੀ ਨਾਲ, ਨਾਲੀ ਦਾ ਬੁਰਾ ਬੁਰਾ ਹਾਲ ਆ, ਸੜਕ ਦੇ ਉੱਪਰੋਂ ਪਾਣੀ ਟੱਪਦਾ ਪਰੇ।
ਉਹ ਕਹਿੰਦੇ ਵੱਡੇ ਕੰਮ ਅੱਛਾ,
ਕਹਿੰਦੇ ਉਹ ਨਾਲੀਆਂ ਬਾਰੇ ਨਾ ਸਾਡੇ ਕੋਲ ਗੱਲ ਕਰੋ।
ਵੱਡਾ ਮੁੱਦਾ ਦੱਸੋ ਉਹਨਾਂ ਨੂੰ ਕੋਈ।
ਹਾਂ, ਵੱਡਾ ਮੁੱਦਾ ਕਿ ਉਹਨਾਂ ਨੂੰ ਕਿਆ ਦੱਸੀਏ ਹੋਰ, ਜਾਂ ਸਾਡੇ ਨਾਲੀਆਂ ਨੂੰ ਨਹੀਂ ਆਉਂਦੀ ਲੋਟ, ਠੀਕ ਨਹੀਂ।
ਠੀਕ, ਧੰਨਵਾਦ ਜੀ। ਤਾਂ ਇਹ ਸਨ ਪਿੰਡ ਘੁਮਾਂਡਗੜ੍ਹ ਦੇ ਬਹੁਤ ਸਾਰੇ ਬਜ਼ੁਰਗ ਜਿਨ੍ਹਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਕਿਹੜੀ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਕਿਸ ਤਰੀਕੇ ਦਾ MP ਚਾਹੁੰਦੇ ਨੇ, ਆਪਣੇ ਆਪਣੇ ਵਿਚਾਰ ਉਹਨਾਂ ਨੇ ਰੱਖੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Fatehgarh Sahib.